ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਮੇਰੇ ਆਪਣੇ ਪਿੰਡ ਪਿੰਡ ਨੰਗਲ ਤੋਂ ਹੈ। ਨੰਗਲ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਦੋਨਾਂ ਸ਼ਹਿਰਾਂ ਦੇ ਨੇੜ ਦਾ ਪਿੰਡ ਆ ਦੋਸਤੋ, ਕਿਉਂਕਿ ਦਸ ਕਿਲੋਮੀਟਰ ਇੱਥੋਂ ਕੋਟਕਪੂਰਾ ਹੋਊਗਾ ਤੇ ਅੰਦਾਜ਼ਾ ਦਸ ਤੋਂ ਬਾਰਾਂ ਕਿਲੋਮੀਟਰ ਹੀ ਫਰੀਦਕੋਟ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਬਾਈ ਜੀ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ। ਘਰ ਦੇ ਪਸ਼ੂ ਆ, ਇਹ ਕੋਈ ਵਪਾਰ ਨਹੀਂ ਕਰਦੇ। ਮਤਲਬ ਜਿਹੜਾ ਵੀ ਰਵਾ ਮੱਝਾਂ ਦੇ ਵਿੱਚ ਬਹੁਤਾ ਰਵਾ ਇਹਨਾਂ ਦਾ ਪੁਰਾਣਾ ਹੀ ਤੁਰਿਆ ਆਉਂਦਾ। ਅੱਜ ਦੀ ਵੀਡੀਓ ਦੇ ਵਿੱਚ ਇਹ ਮੱਝ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ। ਇਹਦਾ ਢਾਂਚਾ ਤੁਸੀਂ ਦੇਖੋ, ਇਹਦੇ ਪੁੜਿਆਂ ਦੀ ਬਣਾਵਟ ਦੇਖੋ, ਬਿਲਕੁਲ ਪੱਧਰ ਇੱਕੋ ਜਿਹੇ ਚੌਰਸ ਪੁੜੇ ਹੈ, ਸਿੰਗ ਨੇੜ ਹੀ ਮੁੜਿਆ ਹੋਇਆ। ਡਿਟੇਲ 'ਚ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹ ਮੱਝ ਪਸੰਦ ਆ ਜੂਗੀ ਉਹ ਵੀਰ ਆ ਕੇ ਤਸੱਲੀ ਕਰ ਸਕਦਾ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ, ਤੁਸੀਂ ਇਸ ਨੰਬਰ ਤੇ ਕਾਲ ਕਰੋਗੇ। ਸੋ ਸ਼ਰੀਫ ਜੀਆਂ ਮੱਝਾਂ ਇਸ ਪੱਖ ਤੋਂ ਆ ਵੀ ਇਹ ਰਵਾ ਇਹਨਾਂ ਦਾ ਦੁੱਧ ਲੰਬਾ ਟਾਈਮ ਪਿਆਉਂਦਾ। ਬਾਕੀ ਤੁਹਾਡੇ ਘਰੇ ਜਾ ਕੇ ਕਿੰਨਾ ਟਾਈਮ ਮਿਲੂਗੀ ਮੈਂ ਉਹਦਾ ਕੋਈ ਸ਼ੋਰਿਟੀ ਨਾਲ ਨਹੀਂ ਗੱਲ ਆਪਾਂ ਕਹਿ ਸਕਦੇ, ਪਰ ਜੋ ਦੇਖਿਆ, ਕਿਉਂਕਿ ਮੱਝਾਂ ਪਹਿਲਾਂ ਤੋਂ ਹੀ ਦੇਖਦੇ ਇਹਨਾਂ ਕੋਲ ਰਵਾ ਹੀ ਇਦਾਂ ਦਾ ਵੀ ਚੰਗੇ ਪਸ਼ੂ ਰਹਿੰਦੇ ਆ ਦੁੱਧ ਵਾਲੇ ਪੱਖ ਤੋਂ। ਆਓ ਜਾਣਕਾਰੀ ਲਈਏ, ਫਿਰ ਇਹਨੂੰ ਤੋਰਾਂਗੇ। ਪੰਮੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਅੱਜ ਪਰਮਜੀਤ ਬਾਈ, ਅੱਜ ਆਪਾਂ ਜਿਹੜੀ ਇਹ ਮੱਝ ਵੇਚਣ ਲੱਗੇ ਆ, ਘਰ ਦੀ ਮੱਝ ਹੈ?
ਹਾਂਜੀ, ਹਾਂਜੀ, ਘਰ ਦੀ ਹੈ ਜੀ।
ਕਿੰਨਵਾਂ ਸੂਆ ਬਾਈ?
ਇਹ ਪੰਜਵੇਂ ਸੂਏ ਸੂਣਾ ਜੀ ਇਹਨੇ।
ਪੰਜਵੇਂ ਸੂਏ ਸੂਣਾ।
ਹਾਂਜੀ।
ਪਿਛਲੇ ਜਾਣੀ ਇਹ ਘਰ ਦੀ ਕੱਟੀ ਤੋਂ ਹੀ ਗਾਂ ਹੈਗੀ
ਹਾਂਜੀ ਹਾਂਜੀ, ਆਓ ਪਿਛਲੇ ਸੂਏ ਦੀ ਕੱਟੀ ਇਹਦੇ ਨਾਲ ਖੜੀ।
ਜਿਹੜੀ ਇਹਦੇ ਨਾਲ ਖੜੀ ਹੈ, ਉਹ ਕੱਟੀ ਇਹਦੀ ਪਿਛਲੇ ਸੂਏ ਦੀ।
ਹਾਂਜੀ,
ਠੀਕ ਹੈ। ਅੱਛਾ ਬਾਈ, ਹੁਣ ਕਿੰਨੇ ਦਿਨ ਲਊਗੀ ਸੂਣ ਚ?
ਬਸ ਇੱਕ ਦੋ ਦਿਨ ਹੀ ਲਊਗੀ, ਤਿਆਰ ਹੀ ਹੈ।
ਤਿਆਰ ਹੀ ਹੈ। ਪਰਮਜੀਤ ਬਾਈ, ਦੁੱਧ ਪਿਛਲੇ ਸੂਏ ਚ ਕਿੰਨਾ ਚੋਇਆ ਇਹਦਾ?
ਇਹ ਜੀ ਦੋ ਸੰਗਣਾ ਬਾਅਦ ਤੇਰਾਂ ਕਿਲੋ ਦੁੱਧ ਦਿੰਦੀ ਹੈ।
ਤੇਰਾਂ ਕਿਲੋ ਦੁੱਧ ਦਾ, ਫੈਂਟ ਫੂੰਟ ਚੰਗੀ ਆਉਂਦੀ।
ਹਾਂ, ਫੈਟ ਬਹੁਤ ਹੈ, ਤੇਰਾਂ ਕਿਲੋ ਘਿਓ ਭਾਂ ਕੱਢ ਲੈ ਇਹਦਾ।
ਠੀਕ ਹੈ। ਅੱਛਾ ਇੱਕ ਗੱਲ ਹੋਰ ਦੱਸਦੀ ਬਾਈ, ਦੁੱਧ ਦੇ ਪਿਆਉਂਦੀ ਕਿੰਨਾ ਟਾਈਮ ਆ ਸੂਣ ਤੋਂ ਗੱਭਣ ਹੋ ਕੇ?
ਇਹ ਇਹਨੂੰ ਭਾਂ ਛੱਡ ਵੀ ਨਾ।
ਅੱਛਾ, ਉਵੇਂ ਚੋਈ ਜਾ।
ਹਾਂ, ਇਹਨੂੰ ਚੋਈ ਚੱਲ ਭਾਂ, ਇਹਨੂੰ ਕੋਈ ਦਿੱਕਤ ਨਹੀਂ।
ਇਹ ਸਾਰਾ ਰਵਾ ਹੀ ਐਵੇਂ ਪਿੱਛੇ ਜੇ ਇਹਦੀ ਇੱਕ ਆਪਾਂ ਮੱਝ ਵਿੱਚ ਝੋਟੀ ਵੇਚੀ ਸੀਗੀ, ਉਹ ਵੀ ਇਸੇ ਤਰ੍ਹਾਂ ਹੀ ਸੀ ਮੇਰੇ ਖਿਆਲ 'ਚ ਨਾ।
ਹਾਂ ਹਾਂਜੀ ਹਾਂਜੀ,
ਠੀਕ ਹੈ। ਕੀ ਡਿਮਾਂਡ ਕਰਦੇ ਹੋ ਇਹਦੀ ਪਰਮਜੀਤ ਬਾਈ?
ਇਹਦਾ ਇੱਕ ਲੱਖ ਵੀਹ ਹਜ਼ਾਰ ਦੇਣਾ ਜੀ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ,
ਠੀਕ ਹੈ ਦੋਸਤੋ, ਇੱਕ ਲੱਖ ਤੇ ਵੀਹ ਹਜ਼ਾਰ ਰੇਟ ਹੈ। ਸੂਆ ਪੰਜਵਾਂ ਹੈ, ਢਾਂਚਾ ਬਹੁਤ ਸੋਹਣਾ, ਹਵਾਨੇ ਦੀ ਤੁਸੀਂ ਬਣਾਵਟ ਇਹਦੀ ਦੇਖੋ। ਥੋੜਾ ਜਿਹਾ ਪਸ਼ੂ ਉੱਪਰੇ ਬੰਦੇ ਤੋਂ ਡਰਨ ਜ਼ਰੂਰ ਲੱਗ ਜਾਂਦੇ ਆ, ਪਰ ਇੰਨੀ ਕੁ ਮਸਤ ਮੱਝ ਹੈ, ਹੁਣ ਹੋ ਸਕਦਾ ਮੈਂ ਨੇੜੇ ਜਾਵਾਂ ਡਰੇ, ਪਰ ਪੂਛ ਜਿਹੜੀ ਐ ਰੱਖੀ ਵੀ ਹੈ ਤੇ ਇਹਦਾ ਮਤਲਬ ਸਾਫ਼ ਹੀ ਹੈ ਵੀ ਇਹ ਘੱਟ ਡਰ ਰਹੀ ਹੈ। ਹਾਲਾਂਕਿ ਉੱਪਰੇ ਬੰਦੇ ਤੋਂ ਪਸ਼ੂ ਦਾ ਡਰਨਾ ਸੁਭਾਵਿਕ ਹੋ ਜਾਂਦਾ। ਤੁਸੀਂ ਹਵਾਨਾ ਪਿੱਛੋਂ ਦੇਖੋ ਕਿੰਨਾ ਚੰਗਾ ਤਿਆਰ ਹੈ। ਤੋਰਦੇ ਆਪਾਂ ਇਹਨੂੰ ਖੋਲਾਂਗੇ ਵੀ ਜ਼ਰੂਰ ਤੇ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਇੱਕ ਲੱਖ ਤੇ ਵੀਹ ਹਜ਼ਾਰ ਰੇਟ ਬਾਈ ਨੇ ਇਹਦਾ ਰੱਖਿਆ। ਸੀਲ ਰਵੇ ਦੀ ਇਹ ਗੱਲ ਆ ਦੋਸਤੋ ਵੀ ਛੋਟੇ ਜਿਹੇ ਸੰਗਲ ਆ ਜਿਹੜਾ ਬਾਈ ਦੇ ਹੱਥ 'ਚ ਹੈ ਤੇ ਉਹ ਸਿੱਧਾ ਕੁੰਡੇ 'ਚ ਪਾ ਦਿੰਦੇ ਆ, ਉਸੇ ਨਾਲ ਹੀ ਇਹਨੂੰ ਸੰਭਾਲਦੇ ਆ।
ਉਹ ਕੁੰਡਾ ਪਾਇਆ ਹੁਣ ਕੁੰਡਿਆਂ 'ਚ ਸੰਗਲ ਗਾਲਾਂ ਛੱਡ ਕੇ ਪਿਆਉਣਾ ਹੁੰਦਾ ਪਾਣੀ ਨੂੰ ਤਾਂ। ਹਟ।
ਇੱਕ ਲੱਖ ਤੇ ਵੀਹ ਹਜ਼ਾਰ ਰੇਟ ਦੋਸਤੋ ਮੱਝ ਦੇ। ਥੋੜਾ ਮੈਂ ਨੇੜੇ ਘੱਟ ਜਾਊਂਗਾ ਕਿਉਂਕਿ ਪੱਗ ਬੰਨੀ ਕਰਕੇ ਸਾਡੇ ਜਿਹੜਾ ਡਾਕਟਰ ਵੀਰ ਆਉਂਦਾ ਜ਼ਿਆਦਾਤਰ ਉਹ ਪੱਗ ਵਾਲਾ ਹੀ ਹੈ ਇੱਧਰ, ਤੋਂ ਉਹ ਉਵੇਂ ਵੀ ਪਸ਼ੂ ਡਰਦਾ ਰਹਿੰਦਾ। ਕਮਾਲ ਆ ਬਾਈ ਥੋੜਾ ਜਿਹਾ ਪਰਮਜੀਤ ਬਾਈ। ਸੋ ਹਵਾਨਾ ਤੁਸੀਂ ਇਹਦਾ ਦੇਖ ਲਿਆ ਦੱਸੋ।
ਡਰਦੀ ਹੈ ਥੋੜਾ ਜਿਹਾ।
ਹੂੰ, ਚੱਲ ਕੋਈ ਨਹੀਂ, ਉਹ ਨਹੀਂ ਡਰਦੀ ਜਮੀ।
ਉਹ ਝੋਟੀ ਨਹੀਂ ਸੀ ਡਰਦੀ ਇਹਦੀ।
ਬੰਨ ਲੈ ਇੱਥੇ।
ਆ ਜਾ।
ਛੱਪੜ ਛੁੱਪੜ ਤੇ ਜਾਣ ਨਾਲ ਘਟ ਜਾਂਦਾ ਡਰ ਪਸ਼ੂਆਂ ਦਾ ਜੀ।
ਇਹਨੂੰ ਭਾਲੇ ਛੱਡ ਕੇ ਗਾਲਾਂ ਹੀ ਚੋ ਲੈਣਾ ਵਾ ਟੋਕਰੇ ਤੇ।
ਅੱਛਾ,
ਹੂੰ। ਸੰਗਲ ਬਦਲਣਾ ਸੀ ਮੈਂ, ਵਾਲਾ ਫੋਨ ਆ ਗਿਆ।
ਦੇਖੀ।
ਆਇਆ ਆਇਆ ਬਾਈ।